ਸਾਡੇ ਪੀਣ ਵਾਲੇ ਪਾਣੀ ਵਿੱਚ ਸੀਵਰੇਜ ਦਾ ਪਾਣੀ ਮਿਕਸ ਹੋ ਰਿਹਾ, ਜਿਹਦੇ ਵੱਲ ਵੀ ਪਿਛਲੀਆਂ ਸਰਕਾਰਾਂ ਨੇ, ਚਾਹੇ ਅਕਾਲੀ ਸੀ ਚਾਹੇ ਕਾਂਗਰਸ ਸੀ, ਇਹਨਾਂ ਨੇ ਉਹਦੇ ਵੱਲ ਕੋਈ ਧਿਆਨ ਹੀ ਨਹੀਂ ਦਿੱਤਾ। ਜਿਹੜਾ ਪਹਿਲਾ ਕੰਮ ਹੈ ਅਹ ਸੀਵਰੇਜ ਦੀ ਸਫਾਈ ਦਾ, ਉਹ ਅੱਜ ਮਸ਼ੀਨਾਂ ਆ ਗਈਆਂ, ਉਹਦਾ ਟੈਂਡਰ ਲੱਗ ਕੇ ਵਰਕ ਆਰਡਰ ਪਾਸ ਹੋ ਗਿਆ। ਤਾਂ ਉਹਦੇ ਲਈ ਵੀ ਤਕਰੀਬਨ ਇੱਕ ਕਰੋੜ ਦਸ ਪੰਦਰਾਂ ਲੱਖ ਰੁਪਏ ਦਾ ਜਿਹੜਾ ਟੈਂਡਰ ਲਾ ਕੇ ਜਿਹੜੀ ਪਾਈਪਲਾਈਨ ਹੈ ਪਾਣੀ ਵਾਲੀ, ਉਹ ਸਾਰੀ ਜਿਹੜਾ ਹੈਗਾ ਚੇਂਜ ਹੋਣੀ ਆ ਔਰ ਪ੍ਰੋਪਰ ਜਿਹੜੀ ਪਾ- ਪਾਣੀ ਦੀ ਸਪਲਾਈ ਆ, ਉਹ ਗਿੱਦੜਬਾਹਾ ਨਿਵਾਸੀਆਂ ਨੂੰ ਮਿਲੂਗੀ। ਅਹ ਸਤਿ ਸ੍ਰੀ ਅਕਾਲ ਦੋਸਤੋ, ਗਿੱਦੜਬਾਹਾ ਨਿਵਾਸੀਆਂ ਨੂੰ ਅੱਜ ਭਗਵਾਨ ਰਾਮ ਦੀ, ਰਾਮਚੰਦਰ ਜੀ ਦੀ ਅਹ ਜਿਹੜਾ ਪ੍ਰਾਣ ਪ੍ਰਤਿਸ਼ਠਾ ਅਯੁੱਧਿਆ ਵਿਖੇ ਹੋ ਰਹੀ ਹੈ, ਉਹ ਸਭ ਤੋਂ ਪਹਿਲਾਂ ਤੁਹਾਨੂੰ ਲੱਖ ਲੱਖ ਵਧਾਈ। ਔਰ ਦੂਸਰਾ ਜਿਹੜਾ ਇੰਪੋਰਟੈਂਟ ਇਸ਼ੂ ਮੈਂ ਤੁਹਾਡੇ ਨਾਲ ਗਿੱਦੜ ਵਾਸੀਆਂ ਗਿੱਦੜਬਾਹਾ ਵਾਸੀਆਂ ਨਾਲ ਸਾਂਝਾ ਕਰਨ ਲੱਗਿਆ ਕਿ ਸਭ ਤੋਂ ਵੱਡੀ ਸਮੱਸਿਆ ਜੋ ਸ਼ਹਿਰ ਦੀ, ਉਹ ਸੀਵਰੇਜ ਦੀ ਸੀ। ਔਰ ਇਹ ਸਮੱਸਿਆ ਕਿਉਂ ਸੀ? ਕਿਉਂਕਿ ਦੋ ਹਜ਼ਾਰ ਚੌਦਾਂ ਤੋਂ ਬਾਅਦ ਪਿਛਲੀਆਂ ਸਰਕਾਰਾਂ ਨੇ ਇਹਦੇ ਵੱਲ ਕੋਈ ਧਿਆਨ ਹੀ ਨਹੀਂ ਦਿੱਤਾ, ਸੀਵਰੇਜ ਦੀ ਸਫਾਈ ਵੱਲ। ਤਾਂ ਜਿਹੜਾ ਇਸ ਵਾ- ਅਹ ਪਿਛਲੇ ਦਿਨੀ ਸਾਡੇ ਮਾਣਯੋਗ ਮੰਤਰੀ ਸਰਦਾਰ ਬਲਕਾਰ ਸਿੰਘ ਜੀ ਹੋਰਾਂ ਨਾਲ ਮੀਟਿੰਗ ਹੋਈ, ਤਾਂ ਇਹ ਮੁੱਦਾ ਡਿਸਕਸ ਹੋਇਆ। ਉੱਥੇ ਈਓ ਸਾਹਿਬ ਵੀ ਮੌਜੂਦ ਸਨ, ਜੇਈ ਸਾਹਿਬ ਵੀ ਮੌਜੂਦ ਮੌਜੂਦ ਸਨ। ਤਾਂ ਜਿਹੜਾ ਪਹਿਲਾ ਕੰਮ ਹੈ ਅਹ ਸੀਵਰੇਜ ਦੀ ਸਫਾਈ ਦਾ, ਉਹ ਅੱਜ ਮਸ਼ੀਨਾਂ ਆ ਗਈਆਂ, ਉਹਦਾ ਟੈਂਡਰ ਲੱਗ ਕੇ ਵਰਕ ਆਰਡਰ ਪਾਸ ਹੋ ਗਿਆ। ਤਾਂ ਵਿਦਇਨ ਫਿਊ ਡੇਜ਼ ਇਹ ਜਿਹੜਾ ਹੈਗਾ ਹੈ ਕੰਮ ਸਟਾਰਟ ਹੋ ਕੇ ਕੰਪਲੀਟ ਹੋ ਜਾਏਗਾ। ਇਹ ਇੱਕ ਫਸਟ ਫੇਜ਼ ਹੈ ਔਰ ਜਿਹੜਾ ਤਕਰੀਬਨ ਬਾਈ ਤੋਂ ਪੱਚੀ ਲੱਖ ਰੁਪਏ ਦਾ ਟੈਂਡਰ ਹੈ ਇਹ। ਔਰ ਦੂਸਰਾ, ਇਹ ਪੂਰੇ ਸ਼ਹਿਰ ਦੀ ਸਫਾਈ ਹੋਣੀ ਆ, ਜਿਹਦੇ ਲਈ ਫੰਡ ਅਵੇਲੇਬਲ ਨੇ, ਪਰ ਤਕਨੀਕੀ ਤੌਰ ਤੇ ਜਿਹੜਾ ਇਹਦਾ ਟੈਂਡਰ ਆ, ਉਹ ਸਪਲਿਟ ਹੋ ਕੇ ਲੱਗਣਾ, ਵੱਖ-ਵੱਖ ਪੋਰਸ਼ਨ ਜਿਹੜੇ ਸ਼ਹਿਰ ਦੇ ਸਾਫ਼ ਕੀਤੇ ਜਾਣੇ ਨੇ। ਤਾਂ ਮੈਂ ਗਿੱਦੜਬਾਹਾ ਨਿਵਾਸੀਆਂ ਨੂੰ ਇਹ ਦੱਸਣਾ ਚਾਹਣਾ ਕਿ ਜਿਹੜੀ ਸੀਵਰੇਜ ਦੀ ਸਮੱਸਿਆ, ਉਹ ਜਲਦੀ ਹੀ ਪੂਰੀ ਦੀ ਪੂਰੀ ਤਰ੍ਹਾਂ ਹੱਲ ਹੋਵੇਗੀ। ਔਰ ਦੂਸਰੀ ਸਮੱਸਿਆ, ਸਾਡੇ ਪੀਣ ਵਾਲੇ ਪਾਣੀ ਵਿੱਚ ਸੀਵਰੇਜ ਦਾ ਪਾਣੀ ਮਿਕਸ ਹੋ ਰਿਹਾ, ਜਿਹਦੇ ਵੱਲ ਵੀ ਪਿਛਲੀਆਂ ਸਰਕਾਰਾਂ ਨੇ, ਚਾਹੇ ਅਕਾਲੀ ਸੀ ਚਾਹੇ ਕਾਂਗਰਸ ਸੀ, ਇਹਨਾਂ ਨੇ ਉਹਦੇ ਵੱਲ ਕੋਈ ਧਿਆਨ ਹੀ ਨਹੀਂ ਦਿੱਤਾ। ਤਾਂ ਉਹਦੇ ਲਈ ਵੀ ਤਕਰੀਬਨ ਇੱਕ ਕਰੋੜ ਦਸ ਪੰਦਰਾਂ ਲੱਖ ਰੁਪਏ ਦਾ ਜਿਹੜਾ ਟੈਂਡਰ ਲਾ ਕੇ ਜਿਹੜੀ ਪਾਈਪਲਾਈਨ ਹੈ ਪਾਣੀ ਵਾਲੀ, ਉਹ ਸਾਰੀ ਜਿਹੜਾ ਹੈਗਾ ਚੇਂਜ ਹੋਣੀ ਆ ਔਰ ਪ੍ਰੋਪਰ ਜਿਹੜੀ ਪਾ- ਪਾਣੀ ਦੀ ਸਪਲਾਈ ਆ, ਉਹ ਗਿੱਦੜਬਾਹਾ ਨਿਵਾਸੀਆਂ ਨੂੰ ਮਿਲੂਗੀ। ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਵਿਸ਼ਵਾਸ ਰੱਖੋ। ਇਹ ਤੁਹਾਨੂੰ ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਵਿਸ਼ਵਾਸ ਦਿਵਾਉਣਾ ਕਿ ਤੁਹਾਡੀ ਕੋਈ ਵੀ ਸਮੱਸਿਆ ਅਜਿਹੀ ਨਹੀਂ ਹੈ ਜਿਹਦਾ ਹੱਲ ਨਾ ਕੀਤਾ ਜਾਊਗਾ। ਧੰਨਵਾਦ।